ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਦਾ ਜਿਹੜਾ ਮੁੱਦਾ ਹੈ, ਉਹ ਸਾਡੇ ਪੰਜਾਬ ਦੀ ਸਭਿਅਤਾ ਦੇ ਨਾਲ, ਸਾਡੀ ਕਲਾ ਦੇ ਨਾਲ, ਸਾਡੇ ਪੰਜਾਬ ਦੇ ਕਲਾਕਾਰਾਂ ਦੇ ਨਾਲ ਜੁੜਿਆ ਹੋਇਆ ਹੈ। ਕਲਾ ਕਿਸੇ ਵੀ ਖੇਤਰ ਦੀ, ਉਸਦੇ ਦੇਸ਼ ਦੀ, ਸੂਬੇ ਦੀ ਮਾਨਸਿਕਤਾ ਨੂੰ, ਉਸਦੀ ਅਮੀਰਤਾ ਨੂੰ ਦਰਸਾਉਂਦਾ ਹੈ। ਕਲਾਕਾਰ ਇੱਕ ਵਿਚਾਰ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ। ਕਲਾਕਾਰ ਜਦੋਂ ਤੱਕ ਜਿਉਂਦੇ ਨੇ, ਉਹ ਸਭਿਅਤਾ ਜਿਉਂਦੀ ਹੈ। ਅੱਜ ਸਾਡੇ ਦੇਸ਼ ਦੇ ਵਿੱਚ ਜੇ ਸਾਡੇ ਮਹਾਭਾਰਤ, ਰਮਾਇਣ ਵਰਗੇ ਗ੍ਰੰਥ ਮੌਜੂਦ ਨੇ, ਤਾਂ ਉਹਨਾਂ ਕਲਾਕਾਰਾਂ ਦੀ ਬਦੌਲਤ, ਜਿਹੜੇ ਇਹਨਾਂ ਦੇ ਉੱਪਰ ਅੱਜ ਵੀ ਵੱਖ-ਵੱਖ ਵੰਨਗੀਆਂ ਦੇ ਵਿੱਚ ਇਹਦੀਆਂ ਪ੍ਰਸਤੁਤੀਆਂ ਕਰ ਰਹੇ ਨੇ, ਚਾਹੇ ਉਹ ਰਾਮਲੀਲਾ ਦੇ ਰੂਪ ਵਿੱਚ ਪ੍ਰਸਤੁਤੀਆਂ ਹੋਣ, ਚਾਹੇ ਨਾਟ ਰੂਪ ਦੇ ਵਿੱਚ ਉਹਦੀਆਂ ਪ੍ਰਸਤੁਤੀਆਂ ਹੋਣ, ਜਾਂ ਕਾਵ ਰੂਪ ਦੇ ਵਿੱਚ ਕਾਵ ਸੰਮੇਲਨਾਂ ਦੇ ਵਿੱਚ ਇਹਦੀਆਂ ਉਸਤਤੀਆਂ ਗਾਈਆਂ ਜਾਂਦੀਆਂ ਹੋਣ, ਜਾਂ ਪੇਂਟਿੰਗਸ ਦੇ ਵਿੱਚ ਇਹਦੀਆਂ ਚਿੱਤਰ ਬਣਾ ਕੇ ਪ੍ਰਸਤੁਤ ਕੀਤੇ ਜਾਂਦੇ ਹੋਣ। ਵਰਤਮਾਨ ਦੌਰ ਦੇ ਵਿੱਚ ਜਿਹੜੀ ਹੈ ਸਫਲਤਾ ਦਾ ਜਿਹੜਾ ਨਸ਼ਾ ਹੈ, ਉਹ ਸਾਡੇ ਨੌਜਵਾਨਾਂ ਦੇ ਉੱਪਰ ਇਸ ਕਦਰ ਸਵਾਰ ਹੈ ਕਿ ਉਹ ਰਾਤੋਂ ਰਾਤ ਜਿਹੜਾ ਹੈ ਫੇਮਸ ਹੋਣਾ ਚਾਹੁੰਦੇ ਨੇ। ਦੌਰ ਅਜਿਹਾ ਚੱਲ ਰਿਹਾ ਕਿ ਅੰਗ ਪ੍ਰਦਰਸ਼ਨ, ਨਗਨਤਾ, ਊਲ ਜਲੂਲ ਹਰਕਤਾਂ ਦੇ ਮਾਧਿਅਮ ਦੇ ਰਾਹੀਂ ਰਾਤੋਂ ਰਾਤ ਲੋਕੀ ਕੁਝ ਸਮੇਂ ਲਈ ਫੇਮਸ ਹੋ ਰਹੇ ਨੇ, ਔਰ ਕੁਝ ਯੁਵਕ ਤਾਂ ਐਸੇ ਵੀ ਨੇ ਕਿ ਜਿਹੜੇ ਸਿਰਫ ਊਲ ਜਲੂਲ ਗਾਣਿਆਂ ਤੇ ਲੱਕ ਮਟਕਾ ਕੇ, ਹਰਕਤਾਂ ਕਰਕੇ ਰਾਤੋਂ ਰਾਤ ਚਾਰ ਚਾਰ ਕਰੋੜ ਦੀਆਂ ਕੋਠੀਆਂ ਵੀ ਲੈ ਗਏ ਨੇ। ਇਸ ਦੌਰ ਦੇ ਵਿੱਚ ਜਿਹੜਾ ਸਭ ਤੋਂ ਵੱਧ ਗੁਰਬਤ ਦਾ ਸਾਹਮਣਾ ਕਰ ਰਹੇ ਨੇ, ਉਹ ਨੇ ਸਾਡੇ ਕਲਾਕਾਰ, ਜਿਨ੍ਹਾਂ ਦੀ ਕਲਾ ਦਾ ਮੁੱਲ ਕੋਈ ਵੀ ਨਹੀਂ ਪਾ ਰਿਹਾ। ਨਵਰਾਤਰੇ ਦੇ ਦਿਨ ਸ਼ੁਰੂ ਹੋਣ ਜਾ ਰਹੇ ਨੇ। ਨਵਰਾਤਰੇ ਦੇ ਦਿਨਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਜਿਹੜੀ ਹੈ ਸ਼੍ਰੀ ਰਾਮਲੀਲਾ ਜੀ ਦਾ ਮੰਚਨ ਕੀਤਾ ਜਾਂਦਾ ਹੈ। ਅਸੀਂ ਗੱਲ ਕਰਾਂਗੇ ਪੰਜਾਬ ਦੀ। ਪੰਜਾਬ ਦੇ ਵਿੱਚ ਰਾਮਲੀਲਾ ਦਾ ਇੱਕ ਬੜਾ ਕ੍ਰੇਜ਼ ਰਿਹਾ ਹੈ, ਕਿਉਂਕਿ ਭਗਵਾਨ ਰਾਮ ਜੀ ਦੇ ਪੁੱਤਰਾਂ ਨੇ, ਉਹਨਾਂ ਦੇ ਪੋਤਰਿਆਂ ਨੇ ਪੰਜਾਬ ਦੀ ਪ੍ਰਗਤੀ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ। ਉਹਨਾਂ ਨੇ ਇੱਥੇ ਨਗਰ ਵਸਾਏ, ਯੂਨੀਵਰਸਿਟੀਆਂ ਉਹਨਾਂ ਦੇ ਨਗਰਾਂ ਦੇ ਵਿੱਚ ਬਣੀਆਂ, ਜਿੱਥੋਂ ਸਾਡੇ ਪੰਜਾਬ ਸਪਤ ਸਿੰਧੂ ਖੇਤਰ ਦਾ ਨਾਮ ਉਹ ਹੋਇਆ।
ਪੰਜਾਬ ਦੇ ਵਿੱਚ ਬੜੇ ਅਜਿਹੇ ਗਰੁੱਪ ਨੇ ਜਿਹੜੇ ਰਾਮਲੀਲਾ ਦਾ ਮੰਚਨ ਕਰ ਰਹੇ ਨੇ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਯਾਸ ਕਰਾਂਗੇ ਕਿ ਉਹਨਾਂ ਕਲਾਕਾਰਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਈਏ। ਉਹ ਕਲਾਕਾਰ ਜਿਹੜੇ ਬਿਨਾਂ ਕਿਸੇ ਜਾਤੀ, ਧਰਮ, ਕੌਮ, ਮਜ਼ਹਬ ਦੇ ਮਿਲ ਕੇ ਭਗਵਾਨ ਸ਼੍ਰੀ ਰਾਮ ਜੀ ਦਾ ਉਹ ਪਾਵਨ ਸੰਦੇਸ਼ ਜਿਸ ਨੂੰ ਕਲਮਬੱਧ ਕੀਤਾ ਸੀ ਮਹਰਸ਼ੀ ਵਾਲਮੀਕੀ ਜੀ ਨੇ, ਉਹ ਸਾਡੇ ਸਾਹਮਣੇ ਰੱਖਦੇ ਨੇ। ਉਹਨਾਂ ਦੀ ਜਿਹੜੀ ਸਥਿਤੀ ਹੈ, ਤੁਸੀਂ ਕਦੇ ਜਾ ਕੇ ਦੇਖੋ ਤਾਂ ਉਹਨਾਂ ਦੇ ਕੋਲ ਰਿਹਰਸਲ ਕਰਨ ਨੂੰ ਪਲੇਸ ਵੀ ਨਹੀਂ ਹੁੰਦੀ, ਸਥਾਨ ਵੀ ਨਹੀਂ ਹੁੰਦਾ। ਕੋਈ ਵਿਚਾਰਾ ਕਿਸੇ ਘਰ ਦੇ ਇੱਕ ਆਪਦੇ ਨਿੱਜੀ ਕਮਰੇ ਦੇ ਵਿੱਚ ਰਿਹਰਸਲਾਂ ਕਰ ਰਹੇ ਹੁੰਦੇ ਨੇ ਸਾਰੇ ਜਾਣੇ, ਵੀਹ ਵੀਹ ਪੱਚੀ ਪੱਚੀ ਤੀਹ ਤੀਹ ਬੰਦਿਆਂ ਦੀ ਟੀਮ, ਕੋਈ ਛੱਤ ਤੇ ਬਹਿ ਕੇ ਰਿਹਰਸਲ ਕਰ ਰਿਹਾ ਹੁੰਦਾ, ਕੋਈ ਵਿਚਾਰਾ ਉਹਨਾਂ ਦੇ ਵਿੱਚ ਵਿਦਿਆਰਥੀ ਹੈ, ਕੋਈ ਆਪਦਾ ਕੰਮਕਾਰ ਕਰਦਾ, ਤੇ ਇੱਥੋਂ ਤੱਕ ਕਿ ਕਈ ਮਜ਼ਦੂਰ ਉਹ ਲੋਕ ਜਿਹੜੇ ਨੇ ਆ ਕੇ ਇੱਥੇ ਕੰਮ ਕਾਰ ਕਰਦੇ ਨੇ, ਸ਼੍ਰੀ ਰਾਮਲੀਲਾ ਜੀ ਦਾ ਮੰਚਨ ਕਰਦੇ ਨੇ। ਬਹੁਤ ਸਾਰੀਆਂ ਕਲਾਵਾਂ ਸਾਡੀਆਂ ਗਾਇਬ ਇਸੇ ਲਈ ਹੋ ਗਈਆਂ ਕਿਉਂਕਿ ਉਹਨਾਂ ਨੂੰ ਜਿਹੜਾ ਹੈਗਾ ਆ ਸਮਰਥਨ ਹੈ, ਉਹਨਾਂ ਦਾ ਪਾਲਣ ਪੋਸ਼ਣ ਕੋਈ ਕਰਦਾ ਹੀ ਨਹੀਂ। ਇਹਦੇ ਜ਼ਿੰਮੇਦਾਰ ਅਸੀਂ ਕੇਵਲ ਸਰਕਾਰਾਂ ਨੂੰ ਦੇ ਦਈਏ ਤਾਂ ਇਹ ਪੱਲਾ ਛੁਡਾਉਣ ਵਾਲੀ ਗੱਲ ਹੈ। ਇਹਦੇ ਨਾਲ ਨਾਲ ਜ਼ਿੰਮੇਦਾਰ ਅਸੀਂ ਵੀ ਹਾਂ। ਅਸੀਂ ਕਦੀ ਉਹਨਾਂ ਕਲਾਕਾਰਾਂ ਨੂੰ ਦੇਖਿਆ ਹੀ ਨਹੀਂ, ਅਸੀਂ ਉਹਨਾਂ ਦੀ ਕਲਾ ਨੂੰ ਸਮਝਣ ਦੀ ਅਸੀਂ ਕੋਸ਼ਿਸ਼ ਹੀ ਨਹੀਂ ਕੀਤੀ। ਅਸੀਂ ਅੱਜ ਕੱਲ੍ਹ ਦੇ ਇਸ ਬਜ਼ਾਰੂਵਾਦ ਦੇ ਦੌਰ ਦੇ ਵਿੱਚ, ਵਿਖਾਵੇ ਦੇ ਦੌਰ ਦੇ ਵਿੱਚ, ਰੀਲਾਂ ਵਾਲੀ ਤੀਹ ਤੀਹ ਸੈਕਿੰਡ ਦੀ ਜਾਂ ਪੰਦਰਾਂ ਪੰਦਰਾਂ ਸੈਕਿੰਡ ਦੇ ਰੀਲਾਂ ਦੇ ਦੌਰ ਦੇ ਵਿੱਚ ਅਸੀਂ ਉਹ ਕਲਾ ਨੂੰ ਭੁੱਲ ਗਏ, ਅਸੀਂ ਉਹਨਾਂ ਨੂੰ ਨਕਾਰ ਦਿੱਤਾ। ਹਾਲਤ ਇਹ ਆ ਗਈ ਹੈ ਕਿ ਉਹ ਜਿਹੜੇ ਕਲਾਕਾਰ ਨੇ ਕਲਾ ਨੂੰ ਜਿੰਦਾ ਰੱਖਣਾ ਚਾਹੁੰਦੇ ਨੇ, ਪਰ ਉਹਨਾਂ ਦੇ ਕੋਲ ਪੈਸਾ ਨਹੀਂ ਹੈ। ਪਰ ਉਹਨਾਂ ਕਲਾਕਾਰ ਦਾ ਜਜ਼ਬਾ ਦੇਖੋ ਕਿ ਉਹ ਆਪਦੇ ਨਿੱਜੀ ਪੈਸੇ ਦੇ ਵਿੱਚੋਂ ਪੈਸਾ ਖਰਚ ਕੇ ਇਸ ਕਲਾ ਨੂੰ ਜ਼ਿੰਦਾ ਰੱਖ ਰਹੇ ਨੇ। ਬਹੁਤ ਸਾਰੀ ਕਲਾਵਾਂ, ਜਿਵੇਂ ਪਹਿਲਾਂ ਸਾਡੇ ਪਿੰਡਾਂ ਦੇ ਵਿੱਚ ਬਾਜੀਗਰ ਹੁੰਦੇ ਸੀ, ਬਾਜੀਆਂ ਪਾਉਂਦੇ ਸੀ। ਬਾਜੀਗਰ ਲਗਭਗ ਪੰਜਾਬ ਦੇ ਵਿੱਚੋਂ ਅਲੋਪ ਹੋ ਚੁੱਕੇ। ਪਿੰਡਾਂ ਦੇ ਵਿੱਚ ਕੰਧ ਚਿੱਤਰਕਾਰੀ ਹੁੰਦੀ ਸੀ। ਦੀਵਾਲੀ ਦੇ ਦਿਨਾਂ ਦੇ ਵਿੱਚ ਘੁੱਗੀਆਂ, ਬਟੇਰ, ਮੋਰ, ਇਹ ਸਭ ਚੀਜ਼ਾਂ ਸਾਡੇ ਵਾਹੀਆਂ ਜਾਂਦੀਆਂ ਸੀ, ਪਰ ਇਸ ਕਲਾ ਦਾ ਸੰਰਕਸ਼ਣ ਕਿਸੇ ਨੇ ਨਹੀਂ ਕੀਤਾ। ਇੰਨੂ ਬੁਣਨੇ, ਨਾਲੇ ਬੁਣਨੇ, ਛਿੱਕੂ ਬੁਣਨੇ, ਤਾਂ ਇਹ ਚੀਜ਼ਾਂ ਜਿਹੜੀਆਂ ਕਲਾਵਾਂ ਸੀ, ਇਹ ਕਲਾਵਾਂ ਸਾਡੀਆਂ ਹੌਲੀ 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 ਖਤਮ ਹੋ ਗਈਆਂ। ਰੰਗਮੰਚ ਦੀ ਗੱਲ ਵੀ ਅਸੀਂ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜੀ ਰੰਗਮੰਚ ਦੀ ਜਿਹੜੀ ਸਥਿਤੀ ਹੈ ਉਹ ਕੋਈ ਬਹੁਤ ਮਜ਼ਬੂਤ ਨਹੀਂ ਹੈ। ਅਸੀਂ ਚੰਡੀਗੜ੍ਹ ਵਰਗੇ ਜਾਂ ਮੋਹਾਲੀ ਵਰਗੇ ਟਰਾਈ ਸਿਟੀ ਦੇ ਖੇਤਰਾਂ ਨੂੰ ਛੱਡ ਦਈਏ ਤਾਂ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਕੋਈ ਸਾਨੂੰ ਮਾਲਵੇ ਖੇਤਰ ਦੀ ਗੱਲ ਕਰ ਲਈਏ, ਦੁਆਬੇ ਖੇਤਰ ਦੀ ਗੱਲ ਕਰੀਏ, ਬੜੇ ਵੱਡੇ ਵੱਡੇ ਆਡੀਟੋਰੀਅਮ ਨਹੀਂ ਮਿਲਦੇ ਸਾਨੂੰ।
ਉਹ ਲੋਕ ਆਪਦੇ ਦਮ ਤੇ, ਉਸ ਖੇਤਰ ਦੇ ਕਲਾਕਾਰ ਆਪਦੇ ਨਿੱਜੀ ਪੈਸੇ ਦੇ ਵਿੱਚੋਂ ਪੈਸੇ ਲਗਾ ਕੇ ਕਲਾ ਨੂੰ ਜ਼ਿੰਦਾ ਰੱਖ ਰਹੇ ਨੇ। ਹੁਣ ਜਿਹੜਾ ਦੌਰ ਚੱਲ ਰਿਹਾ ਹੈ ਸ਼੍ਰੀ ਰਾਮਲੀਲਾ ਜੀ ਦੇ ਮੰਚਨ ਦਾ ਦੌਰ, ਇਹ ਉਹ ਦੌਰ ਹੈ ਜਿੱਥੇ ਅਸੀਂ ਇਸ ਨੂੰ ਇੱਕ ਅਸਲੀ ਇੱਕ ਇੱਕ ਤਾਕਤ ਦੇ ਸਕਦੇ ਹਾਂ, ਉਹਨੂੰ ਦੁਬਾਰਾ ਪੁਨਰ ਜੀਵਿਤ ਕਰ ਸਕਦੇ ਹਾਂ। ਅਸੀਂ ਤੁਹਾਡੇ ਸਭ ਦੇ ਮਾਧਿਅਮ ਦੇ ਨਾਲ ਇਹੀ ਗੱਲ ਕਹਿਣਾ ਚਾਹਾਂਗੇ ਕਿ ਜਿੱਥੇ ਵੀ ਤੁਹਾਡੇ ਖੇਤਰ ਦੇ ਵਿੱਚ ਜੋ ਵੀ ਰਾਮਲੀਲਾ ਦੀ ਮੰਡਲੀਆਂ ਨੇ ਮੰਚਨ ਕਰਦੀਆਂ ਨੇ, ਉਹ ਰਾਮਲੀਲਾ ਦੀ ਮੰਡਲੀਆਂ ਨਹੀਂ ਜਿਹੜੇ ਭਗਵਾਨ ਸ਼੍ਰੀ ਵਾਲਮੀਕੀ ਜੀ ਦੀ ਰਮਾਇਣ ਦਾ ਅਰਥ ਦਾ ਅਨਰਥ ਕਰਦੀਆਂ ਨੇ, ਵਿੱਚ ਨਾਚ ਕਰਵਾਉਂਦੇ ਨੇ ਜਾਂ ਉਹਨਾਂ ਦਾ ਅਨਾਦਰ ਕਰਦੇ ਨੇ, ਉਹ ਮੰਡਲੀਆਂ ਦੀ ਅਸੀਂ ਗੱਲ ਨਹੀਂ ਕਰਦੇ, ਨਾ ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ, ਕਿਉਂਕਿ ਉਹ ਭਗਵਾਨ ਮਹਰਸ਼ੀ ਵਾਲਮੀਕੀ ਜੀ ਦਾ ਅਪਮਾਨ ਕਰ ਰਹੇ ਨੇ। ਉਹ ਮੰਡਲੀਆਂ ਜਿਹੜੇ ਸਹੀ ਮਾਇਨੇ ਦੇ ਵਿੱਚ ਜਿਨ੍ਹਾਂ ਨੇ ਅੱਜ ਵੀ ਉਸ ਪੁਰਾਣੀ ਸਾਡੀ ਫੋਕ ਕਲਾ ਨੂੰ ਜੀਵਿਤ ਰੱਖਿਆ, ਜਿਹੜੇ ਉਸ ਤੇ ਮੰਚਨ ਕਰ ਰਹੇ ਨੇ, ਉਹਨਾਂ ਦੇ ਕੋਲ ਜਾਓ, ਉਹਨਾਂ ਦੀ ਬਾਂਹ ਫੜੋ। ਸਰਕਾਰ ਨੂੰ ਵੀ, ਵੱਖ-ਵੱਖ ਅਕਾਦਮੀਆਂ ਨੂੰ ਵੀ, ਸੰਗੀਤ ਨਾਟਕ ਅਕਾਦਮੀਆਂ ਹੋਈਆਂ ਸਾਡੀਆਂ ਜਾਂ ਕਲਚਰਲ ਸੈਂਟਰਸ ਜਿਹੜੇ ਕੇਂਦਰ ਸਰਕਾਰ ਨੇ ਬਣਾਏ ਨੇ, ਸਭ ਨੂੰ ਬੇਨਤੀ ਆ ਕਿ ਤੁਸੀਂ ਉਹਨਾਂ ਮੰਡਲੀਆਂ ਦੀ ਖੋਜ ਕਰੋ, ਉਹਨਾਂ ਦੀ ਚੋਣ ਕਰੋ, ਕੁਝ ਅਨੁਦਾਨ, ਕੋਈ ਲੱਖ ਦੋ ਲੱਖ ਦੇ ਅਨੁਦਾਨ ਉਹਨਾਂ ਨੂੰ ਦਿਓ, ਉਹਨਾਂ ਨੂੰ ਰਿਕੋਗਨਾਈਜੇਸ਼ਨ ਦਿਓ ਤਾਂ ਕਿ ਉਹ ਉਸ ਕਲਾ ਨੂੰ ਜ਼ਿੰਦਾ ਰੱਖਣ। ਕਲਾ ਦਾ ਸੰਰਕਸ਼ਣ ਕਰਨਾ ਸਾਡੇ ਜਿਹੜਾ ਉਹਨਾਂ ਦਾ ਆਰਥਿਕ ਅਨੁਦਾਨ, ਜਿਵੇਂ ਅਸੀਂ ਪਹਿਲਾਂ ਗੱਲ ਕਰਦੇ, ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀ ਉਹ ਕਲਾਕਾਰਾਂ ਨੂੰ ਅਨੁਦਾਨ ਦਿੰਦੇ ਸੀ ਕਿ ਤੁਸੀਂ ਕਲਾ ਦੇ ਖੇਤਰ ਵਿੱਚ ਆਪਦਾ ਯੋਗਦਾਨ ਦਿਓ, ਤੁਸੀਂ ਲਿਖੋ, ਤੁਸੀਂ ਖੇਡੋ, ਤੁਸੀਂ ਸੰਗੀਤ ਦੀ ਪ੍ਰਸਤੁਤੀ ਕਰੋ, ਤੁਹਾਡਾ ਪਾਲਣ ਪੋਸ਼ਣ ਕਰਨਾ ਸਾਡੀ ਜ਼ਿੰਮੇਵਾਰੀ ਹੈ। ਪਰ ਵਰਤਮਾਨ ਸਮੇਂ ਦੇ ਵਿੱਚ ਹਾਲਾਤ ਜਿਹੜੇ ਨੇ ਉਲਟ ਹੋ ਗਏ ਨੇ। ਹੁਣ ਕਲਾਕਾਰ ਆਪਦਾ ਪੇਟ ਭਰੇ ਜਾਂ ਕਲਾਕਾਰ ਕਲਾ ਨੂੰ ਜ਼ਿੰਦਾ ਰੱਖੇ। ਕਈ ਵਾਰ ਅਜਿਹੇ ਹਾਲਾਤ ਵੀ ਬਣਦੇ ਨੇ ਕਿ ਕਲਾਕਾਰ ਨੂੰ ਰੋਟੀ ਨਸੀਬ ਨਹੀਂ ਹੁੰਦੀ, ਉੱਥੇ ਵਿਚਾਰਾ ਉਹ ਕੀ ਕਰੇ। ਕਰੋਨਾ ਦੇ ਦਿਨਾਂ ਦੇ ਵਿੱਚ ਅਜਿਹੇ ਹਾਲਾਤ ਪੈਦਾ ਹੋ ਗਏ ਸੀ ਕਿ ਕੁਝ ਵਿਅਕਤੀ ਪੁਆਧ ਖੇਤਰ ਦੇ ਜਿਨ੍ਹਾਂ ਨੇ ਬੜੇ ਬੜੇ ਪੁਰਾਣੇ ਆਪਣੇ ਸੰਗੀਤਕ ਯੰਤਰ, ਤੰਤੀ ਸਾਜ਼ ਸੰਭਾਲ ਕੇ ਰੱਖੇ ਸੀ ਉਹਨਾਂ ਦੇ ਪੁਰਖਿਆਂ ਦੇ, ਉਹਨਾਂ ਨੂੰ ਉਹ ਵੇਚਣੇ ਪੈ ਗਏ ਕਿ ਸਾਡੇ ਕੋਲ ਰੋਟੀ ਖਾਣ ਦੇ ਲਈ ਪੈਸਾ ਨਹੀਂ ਹੈ, ਇਸ ਕਰਕੇ ਉਹਨਾਂ ਨੇ ਆਪਦੇ ਉਹ ਇੰਸਟਰੂਮੈਂਟ ਵੇਚ ਦਿੱਤੇ। ਪਰ ਜਦੋਂ ਕੁਝ ਕਲਾਕਾਰ ਜਿਨ੍ਹਾਂ ਕੋਲੇ ਧਨ ਸੀ, ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਉਹ ਵਾਪਸ ਯੰਤਰ ਲਏ, ਉਹਨਾਂ ਨੂੰ ਪੈਸੇ ਦੇ ਕੇ ਕਿ ਇਹ ਤੁਸੀਂ ਵੇਚਣੇ ਨਹੀਂ, ਤੁਸੀਂ ਰੱਖੋ, ਅਸੀਂ ਤੁਹਾਨੂੰ ਤੁਹਾਡੀ ਰੋਟੀ ਦੇ ਲਈ ਅਸੀਂ ਕਰਤਾ। ਇੱਕ ਤਮਾਚਾ ਸੀ ਸਾਡੀ ਸਰਕਾਰ ਦੇ ਮੂੰਹ ਤੇ, ਸਾਡੇ ਲੋਕਾਂ ਦੇ ਮੂੰਹ ਤੇ, ਜਿਹੜੇ ਅਸੀਂ ਮੁਨਕਰ ਹੋ ਗਏ ਕਲਾਕਾਰਾਂ ਦੇ ਲੋਕ। ਸਰਕਾਰ ਨੂੰ ਚਾਹੀਦਾ ਹੈ ਰਾਮਲੀਲਾ ਦੇ ਜਿੰਨੀਆਂ ਵੀ ਮੰਡਲੀਆਂ ਨੇ, ਜਿਹੜੇ ਅਸਲ ਮਾਇਨੇ ਵਿੱਚ ਰਾਮਲੀਲਾ ਕਰ ਰਹੇ ਨੇ ਜਾਂ theatre ਕਰ ਰਹੇ ਨੇ, ਉਹਨਾਂ ਨੂੰ ਚੁਣੋ, ਉਹਨਾਂ ਦੀ ਰਜਿਸਟ੍ਰੇਸ਼ਨ ਕਰੋ, ਕੁਝ ਨਾ ਕੁਝ ਅਨੁਦਾਨ ਦਿਓ ਉਹਨਾਂ ਨੂੰ, ਤਾਂ ਕਿ ਉਹ ਆਪਦਾ ਉਸ ਤੁਹਾਡੇ ਅਨੁਦਾਨ ਦੇ ਨਾਲ theatre ਤਾਂ ਕਰਦੇ ਰਹਿਣ, ਰਾਮਲੀਲਾ ਦਾ ਮੰਚਨ ਤਾਂ ਕਰਦੇ ਰਹਿਣ, ਸੰਗੀਤਕ ਪ੍ਰਸਤੁਤੀਆਂ ਦਿੰਦੇ ਰਹਿਣ, ਚਿੱਤਰਕਾਰੀ ਦੇ ਉੱਪਰ ਆਪਦਾ ਫੋਕਸ ਤਾਂ ਕਰਦੇ ਰਹਿਣ। ਚਾਹੀਦਾ ਸਰਕਾਰ ਨੂੰ ਕਿ ਜਿਵੇਂ ਚੰਡੀਗੜ੍ਹ ਹੈ ਜਾਂ ਹੋਰ ਵੱਡੇ ਸ਼ਹਿਰ ਨੇ, ਉੱਥੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਇੱਕ ਮੰਚਨ ਕਰਵਾਏ ਜਾਣ, ਉਹਨਾਂ ਦੀ ਪ੍ਰਸਤੁਤੀਆਂ ਨੂੰ ਪੂਰੀ ਦੁਨੀਆ ਦੇ ਵਿੱਚ ਦਿਖਾਇਆ ਜਾਵੇ, ਕਿਉਂਕਿ ਸਾਡੀ ਵੱਡੀ ਮੈਟਰੋ ਸਿਟੀਜ਼ ਦੇ ਵਿੱਚ ਤਾਂ ਅਸੀਂ ਜਿਹੜੀ ਜਿਹੜੀ ਸਾਡੇ ਫੋਕ ਦਾ ਰੰਗ ਉਹ ਖਤਮ ਹੁੰਦਾ ਜਾ ਰਿਹਾ, ਉਹਦੇ ਵਿੱਚ ਇੱਕ ਆਧੁਨਿਕਤਾ ਦਾ ਸੁਮੇਲ ਹੈ ਉਹ ਬਹੁਤ ਜ਼ਿਆਦਾ ਹੋ ਗਿਆ। ਲੇਕਿਨ ਜਿਹੜੇ ਦੂਰ ਦੁਰਾਡੇ ਖੇਤਰਾਂ ਦੇ ਵਿੱਚ ਜਿਹੜੀ ਅੱਜ ਜਿਹੜਾ ਫੋਕ ਸਟਾਈਲ ਨਾਲ ਖੇਡੀ ਜਾਂਦੀ ਹੈ, ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਮੰਚਨ ਹੋਣ, ਉਹਨਾਂ ਦਾ ਅਸੀਂ ਹੌਸਲਾ ਅਫਜ਼ਾਈ ਕਰੀਏ, ਸਾਰੇ ਕਲਾਕਾਰਾਂ ਦੀ ਅਸੀਂ ਬਾਂਹ ਫੜੀਏ। ਇਹ ਜ਼ਿੰਮੇਵਾਰੀ ਤੁਹਾਡੀ, ਸਾਡੀ ਤੇ ਸਰਕਾਰ ਦੀ ਬਣਦੀ ਹੈ। ਸੋ ਆਓ ਰਾਮਲੀਲਾ ਦੇ ਦਿਨਾਂ ਦੇ ਵਿੱਚ ਮਹਰਸ਼ੀ ਵਾਲਮੀਕੀ ਜੀ ਦੁਆਰਾ ਰਚਿਤ ਸ਼੍ਰੀ ਰਾਮਾਇਣ ਨੂੰ ਦੇਖੀਏ, ਮਹਰਸ਼ੀ ਵਾਲਮੀਕੀ ਜੀ ਦਾ ਆਸ਼ੀਰਵਾਦ ਲਈਏ, ਇਸ ਮਾਰਗ ਤੇ ਅੱਗੇ ਵਧੀਏ ਤੇ ਉਹਨਾਂ ਕਲਾਕਾਰਾਂ ਨੂੰ ਵੀ ਅੱਗੇ ਵਧਾਈਏ, ਉਹਨਾਂ ਦਾ ਹੌਸਲਾ ਵਧਾਈਏ ਤੇ ਉਹਨਾਂ ਨੂੰ ਇਸ ਚਿੰਤਾ ਤੋਂ ਮੁਕਤ ਕਰੀਏ ਕਿ ਅਸੀਂ ਪਹਿਲਾਂ ਰੋਟੀ ਖਾਈਏ ਜਾਂ ਅਸੀਂ ਨਾਟਕੀ ਪ੍ਰਸਤੁਤੀ ਤਿਆਰ ਕਰੀਏ। ਉਮੀਦ ਕਰਦੇ ਹਾਂ ਕਿ ਸਾਡੀ ਸਰਕਾਰ, ਸਾਡੇ ਲੋਕ ਜਾਗਰੂਕ ਹੋਣਗੇ ਤੇ ਉਹਨਾਂ ਦੀ ਜਿਹੜੀ ਸਥਿਤੀ ਹੈ ਉਹ ਵੀ ਬਿਹਤਰ ਹੋਵੇਗੀ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।